ਗੱਲ ਵਾ।
ਡੈਡੀ।
ਹੈਲੋ।
ਹੈਲੋ।
ਕੁੜੀ ਦੀ ਲੰਨ ਇੱਥੇ ਫੜੇ, ਧੀ ਦੀ ਲੰਨ ਤੇਰੀ ਦਿੱਤਾ ਵੱਡੇ ਟਾਈਮ ਤੇ ਮੈਂ ਗਲਤੀ।
ਉਹ ਸਵੇਰੇ, ਮੈਂ ਕਿਹਾ ਸਵੇਰੇ ਆ ਜਾਣਾ ਪੱਕਾ।
ਤੇਰੀ ਦਿੱਤਾ ਕੁੜੀ ਨੂੰ ਲੰਨ, ਸਵੇਰੇ ਲੰਨ ਫੜਦੇ ਨੂੰ ਹੱਥ ਟੁੱਟੀਆਂ ਬਟਾਲੇ ਭਈਆ ਰੱਖਣਾ ਮੇਰੀ ਜਗ੍ਹਾ।
ਆਹ ਗਾਲਾਂ ਕੱਢਣ ਡਿਆ।
ਬਟਾਲੇ ਤੇਰੀ ਭੈਣ ਦੀ ਲੰਨ ਵਾਰਤਾ ਠੋਕ ਕੇ।
ਉਹ ਸਵੇਰੇ ਆ ਜਾਣਾ ਪੱਕਾ, ਮੈਂ ਕਹਿਣ ਡਿਆ।
ਸਵੇਰੇ ਲੰਨ ਫੜਦੇ ਉਹਨੇ ਹੁਣ ਨਾ ਹੀ ਇੱਥੇ। ਕੁੜੀ ਦੀ ਲੰਨ ਤੁਹਾਡੀ ਦਿੱਤਾ ਦੋ ਜਣੇ ਦੀ ਕੁੜੀ ਦੀ ਲੰਨ, ਧੀ ਦੀ ਲੰਨ ਜਾਣੇ ਜਾਣ ਖੰਡ। ਮੈਂ ਜਦ ਵੀ ਨਾਲ ਹੀ ਕਰਾ ਕਮਲੇਸ਼ ਨਾਲ ਗੱਲ।
ਹਾਂ ਦੱਸ। ਹੈਂ?
ਮੇਰਾ ਤੂੰ ਪਿਸ਼ਾਬਾ ਚੜਿਆ, ਕੁੜੀ ਦੀ ਲੰਨ ਲੈਣੇ ਹੈ ਹੈ ਕਰੀ ਜਾਂਦਾ।
ਉਹ ਮੈਂ ਕਹਿਣਾ ਸਵੇਰੇ ਪੱਕਾ ਆ ਜਾਣਾ ਵਾ।
ਸਵੇਰੇ ਕੁੜੀ ਦੀ ਲੰਨ ਲੈਣੇ ਤੂੰ ਸਾਨੂੰ ਡਿਸਮਿਸ ਬਟਾਲੇ ਭੈਣ ਦੀ ਮੇਰੀ ਲੰਨ ਤੋਂ ਹੀ ਦੇਤਾ।
ਇੱਥੇ ਮੇਲਾ ਹੀ ਸਵੇਰੇ ਅੱਜ।
ਮੇਲਾ ਭੈਣ ਦੇ ਘੂਸੇ ਦੇ ਵਿੱਚ ਵੜਦਾ, ਨੰਬਰ ਆਪਣਾ ਤੇ ਮੈਨੂੰ ਦੇ। ਕਰਾ ਆਪਣੀ ਵੱਡੀ ਮਾਮੀ ਨਾਲ ਗੱਲ ਤੇ ਕਰਾ ਛੋਟੀ ਮਾਮੀ ਨਾਲ ਗੱਲ, ਲੰਨ ਲੈਣੇ ਚਿਰ ਕੇ। ਇਹ ਲੰਨ ਲੈਣਾ ਨਾ ਹੋਵੇ ਤੇ ਸਵੇਰੇ ਲੰਨ ਫੜਦਾ ਹੀ ਇੱਥੇ ਆਣ ਕੇ ਨਾ ਕਣਕ ਹੈਗੀ ਉਹ ਤੇ ਨਾ ਆ ਕੇ ਸਿਲੰਡਰ।
ਸਵੇਰੇ ਆ ਜਾਣਾ। ਉਹ ਕੀ?
ਕੁੜੀ ਦੀ ਲੰਨ ਲੈਣਾ ਨਾ ਹੋਵੇ ਤੇ ਕੀ ਹੋਏ ਤੈਨੂੰ ਕੂੜ ਦੀ ਹੈ ਨਹੀਂ।
ਉਹ ਮੈਂ ਸਵੇਰੇ ਆ ਜਾਣਾ ਵਾ।
ਹਲਾਲ।
ਹਾਂ।
ਮੈਂ ਸਾਣਾ ਮਾਰ ਦਾ ਕਿ ਤੈਨੂੰ ਇਹਦੇ ਭੇਜ ਝੋਨਾ ਲਵਾ ਦੀ ਲਵਾਈ ਦਾ ਡੱਕ ਕੇ ਰੱਖਣੀ ਆ ਤੂੰ।
ਚੱਲ ਆ ਜਾਣਾ ਮੈਂ। ਮੈਂ ਕਿਹਾ ਆ ਜਾਣਾ ਵਾ ਸਵੇਰੇ ਪੱਕਾ।
ਹਲੋ।
ਉਹ ਹੈਲੋ, ਮੈਂ ਕਿਹਾ ਸਵੇਰੇ ਪੱਕਾ ਆ ਜਾਣਾ।
ਸਵੇਰੇ ਲੰਨ ਫੜਦੇ ਆਉਣੇ, ਤੇਰੀ ਧੀ ਦੀ ਲੰਨ ਦਿੱਤਾ ਤੇ ਮੇਰੀਆਂ ਹੱਥ ਛੁੱਟੀਆਂ ਕਰਾ ਦਿੱਤੀਆਂ, ਮਹਿੰਗਾ ਮਰਨਾ ਪਿਆ।
ਤੇ ਉਹ ਨੰਬਰ ਲਿਖਾਈ ਉਹਦਾ ਇੱਥੇ।
ਤੁਹਾਡੇ ਮੈਂ ਦਿੱਤਾ ਧੀ ਦੋ ਜਣੇ ਦੀ ਭੈਣ ਦੇ ਛੋਲੇ ਚੱਲਾਂ ਨੇ ਵਿਆਹ ਤੁਹਾਡੇ ਦੇਰੀ ਵਾਲ ਰੋਗਾ।
ਉਹ ਨੰਬਰ ਕਰ, ਨੰਬਰ ਦੇਈ ਮੈਨੂੰ ਉਹਦਾ ਸਰਦਾਰ ਦਾ।
ਕੁੜੀ ਦੀ ਲੰਨ ਲੈਣੇ ਨਾ ਹੁਣ ਤੇ ਧੀ ਦੀ ਫੁੱਦੀ ਖਾਣਾ ਇੱਥੇ ਹੀ ਰਵੇਗਾ ਸਾਰੀ ਉਮਰ। ਮੈਂ ਵੀ 100 ਦੀ ਕਣਕ ਵੇਚ ਕੇ ਨਿੰਦੀ ਕੋਲ ਤੇ ਮੈਂ ਫੱਟ ਡੇਰੀ ਵੱਲ ਰੋਗਾ, ਮੇਰੇ ਲੰਨ ਕਰਦਾ ਬਟਾਲਾ ਡਿਊਟੀ।
ਉਹ ਨਹੀਂ, 45
ਮੈਂ ਤੈਨੂੰ ਕਹਿ ਦਿੱਤਾ, ਮੈਂ ਧੀ ਦੀ ਲੰਨ ਬੜੀ ਵਾਰ ਡੇਰੀ ਵੱਲ ਰੋਕੇ ਨਹੀਂ ਦਿੱਤਾ।
45620 ਆ ਨੰਬਰ ਦੇਈ ਮੈਨੂੰ। ਹੈਲੋ।
ਕੀ ਕਹਿੰਦੇ ਹੈਲੋ? ਧੀ ਦੀ ਲੰਨ ਤੇਰੀ ਦਿੱਤਾ ਇਹ ਕੱਲ ਮੰਗਲਵਾਰ ਵੀ ਨਾ ਕਿ ਤੇਰੀ ਪਿਓ ਦੀ ਕੁੜੀ ਨੂੰ ਲੰਨ ਦਿੱਤਾ, ਮੈਨੂੰ ਤੂੰ ਡਿਸਮਿਸ ਕਰਾਤਾ ਬਟਾਲੇ ਨੌਕਰੀ ਤੋਂ ਮੈਂ।
ਉਹ ਨਹੀਂ ਲਾਉਂਦਾ ਨੌਕਰੀ ਤੇ ਤੈਨੂੰ।
ਤੁਹਾਡੇ ਦੋਵਾਂ ਦੀ ਪਿਓ ਦੀ ਕੁੜੀ ਨੂੰ ਮੈਂ ਲੰਨ ਇੱਥੇ ਆਣ ਕੇ ਦੇਣਾ ਹੀ ਹੁਣ ਸਵੇਰੇ।
ਸਾਲਾ ਬੁੱਢਾ ਵਾ।
ਮੈਨੂੰ ਬੱਸੇ ਤੇ ਬਹਿ ਲੈਣ ਦੇ, ਕਰਾ ਮੇਰੀ ਡਰਾਈਵਰ ਸਾਲੇ ਨਾਲ ਗੱਲ। ਇਹ ਤੇ ਮੈਂ ਬੁੰਡ ਪਾੜ ਕੇ ਬਟਾਲੇ ਦੀ ਗੱਲ, ਮੈਂ ਕੁੜੀ ਦੀ ਲੰਨ ਲੈਣੇ ਜਿੰਨਾਂ ਦਾ ਖਾਂਦਾ।
ਸਵੇਰੇ ਪੱਕਾ ਆ ਜਾਣਾ ਸਵਖਤੇ ਹੀ।
ਸਵੇਰੇ ਪੱਕਾ ਲੰਨ ਹੁਣ ਫੜ ਲਿਆ, ਇੱਥੇ ਹੀ ਲੰਨ ਫੜ ਕੇ ਰੱਖੀ ਡੇਰੀ ਵੱਲ ਰੋਗਾ। ਤੁਹਾਡੇ ਦੋ ਜਣੇ ਦੀ ਤਾਂ ਨਹੀਂ ਕੁੜੀ ਨਾਲ, ਜਦੋਂ ਮੈਂ ਤੁਹਾਨੂੰ ਡਾਕਾ ਦੇਣ ਵਾਲਾ ਮਾਰਿਆ, ਪੁੱਛ ਘਰ ਬਾਹਰ ਕਿੰਨੇ ਦੀ ਕੀਮਤ ਆ ਓਏ।
ਹੁਣ ਨਾ ਬੋ। ਚੱਲ ਠੀਕ ਆ ਫਿਰ।
ਠੀਕ ਹੈ, ਲੰਨ ਫੜ ਲੈ ਇੱਥੇ ਠਾਠ ਵਾਲਾ ਨੰਬਰ, ਤੇਰੀ ਬੁੰਡ ਚ ਮੈਨੇ ਪਾਰ ਦੇਣੀ ਇੱਥੇ ਆ ਕੇ। ਮੈਂ ਗੱਡੀ ਰਿਜ਼ਰਵ ਹੁਣੇ ਲੈ ਕੇ ਝਿਰਮਲ ਤੇ ਮੈਂ ਸੋਚ ਤੁਹਾਨੂੰ ਕੁੜੀ ਦੀ ਲੰਨ ਲੈਣ ਨੂੰ ਦੇਣਾ ਹੀ ਨਹੀਂ ਚਾਹੀਦਾ ਓਏ। ਕੁੜੀ ਦੀ ਲੰਨ ਨੇ ਤੁਸੀਂ ਐਡੇ ਬੈਠੀ, ਤੁਸੀਂ ਅੱਜ ਵੀ ਧੀਤੀ ਇੱਥੇ ਮੇਰੀ ਲੰਨ ਦੇ ਤੇ ਚੰਗੀ ਚੰਗੀ ਤਰ੍ਹਾਂ ਫੜ ਕੇ।
ਚਲ ਆ ਜਾਣਾ ਸਵੇਰੇ।
ਕਰਾ ਸਲਾਮੀ ਨਾਲ ਗੱਲ ਤੇਰੀ ਮੈਂ ਭੈਣ ਦੀ ਇੱਥੇ ਆਣ ਕੇ ਨਾ ਲੰਨ ਦੇਵੇ ਮੈਨੂੰ ਸਾਈ ਨਾ ਆਖੀ। ਕੁੜੀ ਦੀ ਲੰਨ ਲੈਣਾ ਨਾ ਹੋਵੇ ਤੇ ਮੂੰਹ ਚੂਪੜੀ ਜਿਹਾ।
ਹੈਂ? ਹੈਂ?
ਉਹ ਤੇਰੀ ਤੇ ਭੈਣ ਦਾ ਘੂਸੇ ਚ ਵੜਿਆ ਕਮਾਦ ਚ ਮੁੱਠ ਮਾਰਦੇ ਤੇ ਬੁੰਡ ਦੇਣ ਡਿਆ ਆ ਕਿਸੇ ਨੂੰ।
ਨਹੀਂ।
ਹਾਂ।
ਆ ਜਾਣਾ ਸਵੇਰੇ ਪੱਕਾ ਹੀ।
ਆ ਕਰ ਦੀਪਕ ਨਾਲ ਗੱਲ ਹੁਣ ਇਸ ਨਾਲ ਨਾ ਕਰ ਕਦਾ ਦਾਣਾ ਲੱਭਣੇ ਤੈਨੂੰ।
ਓਏ।
ਹਾਂ।
ਸਵੇਰੇ ਆ ਜਾ ਬੰਦਿਆਂ ਵਾਂਗੂ।
ਇਹ ਲੰਨ ਲੈਣ ਪੰਜ ਛੇ
ਸਵੇਰੇ ਆ ਜਾਣਾ ਯਾਰ ਪੱਕਾ ਸਵੇਰੇ ਸਵੇਰੇ।
ਭੈਣ ਚੋਦ ਤੁਹਾਨੂੰ ਫੋਨ ਨਹੀਂ ਦੇਣਾ ਚਾਹੀਦਾ, ਛੁੱਟੀਆਂ ਹੋ ਗਈਆਂ ਨੇ ਚੋਰੇ ਦੀਆਂ।
ਮੇਰੀਆਂ ਸੁੱਕੀਆਂ ਕਰਾਤੀਆਂ ਨੇ।
ਚੱਲ ਠੀਕ ਹੈ, ਸਵੇਰੇ ਪੱਕਾ ਆ ਜਾਂਗੇ।
ਆਹ ਸਵੇਰੇ ਪੱਕਾ ਆ ਜਾਏਗਾ।
ਜਿਹੜੀ ਜਗ੍ਹਾ ਮੈਨੂੰ ਕੋਈ ਗੈਂਗਸਟਰ ਕਰ ਲਿਆ।
ਉਹ ਜੇ ਤੁਹਾਨੂੰ ਰੱਖਣ ਵਾਲੇ ਇੱਥੇ ਉਹ।
ਨਾਲੇ ਉਹਨੂੰ ਵੀ ਮੈਂ ਦਿਆਂ ਧੀ ਲੰਨ ਜਿਹੜੇ ਇੱਥੇ ਨੂੰ ਰੱਖਦੇ ਨੇ।
ਚੱਲ।